ਚਾਹ ਤੇ ਬਣਾਉਣ ਹੀ ਲੱਗੀ ਨਾ, ਚਾਹ ਤੇ ਮੈਂ ਪੀਊਂਗੀ। ਇੱਕ ਗੱਲ ਹੋਰ ਵਾ, ਹੁਣ ਜਿਹੜੇ ਹਿਸਾਬ ਨਾਲ ਮੈਨੂੰ ਸਮਝਾਇਆ ਵਾ ਨਾ, ਮੈਨੂੰ ਨਹੀਂ ਲੱਗਦਾ ਕਿ ਮੇਰੇ ਪੁੱਛੇ ਤੋਂ ਬਿਨਾਂ ਕਿਸੇ ਚੀਜ਼ ਨੂੰ ਛੇੜੂਗੀ। ਹੁਣ ਚਾਹ ਅੰਦਰ ਲੈ ਕੇ ਆ ਜੇ ਬਸ, ਚਾਹ ਪੀਵਾਂ, ਸਿਰ ਪਾਟਣ ਡਿਆ ਵਾ।
ਚਾਚੀ ਵੀ ਨਾ ਮੈਨੂੰ ਐਵੇਂ ਡਾਂਟੀ ਜਾਣ ਡੇ, ਮੈਂ ਕਿਹੜਾ ਕੁਝ ਕੀਤਾ ਵਾ? ਫੁੱਲ ਵੜੀਆਂ ਦੋ ਕੱਢਣ ਲੱਗੀ ਸੀ। ਨਾਲੇ ਮੈਂ ਚਾਚੀ ਨਾਲ ਕਿੰਨਾ ਪਿਆਰ ਕਰਦੀ ਆ, ਚਾਚੀ ਨੂੰ ਪਤਾ ਨਹੀਂ ਕੀ ਹੋ ਗਿਆ ਵਾ। ਦੋ ਫੁੱਲ ਵੜੀਆਂ ਕੱਢ ਕੇ ਲੈ ਕੇ ਜਾਣੀਆਂ ਸੀ। ਕੋਈ ਗੱਲ ਨਹੀਂ, ਮੈਂ ਮੰਮਾ ਨੂੰ ਦੱਸਣਾ, ਵੇਖੀ ਹੁਣ। ਚਾਚੀ ਮੰਮਾ ਸਾਹਮਣੇ ਕਿੰਨੇ ਪਿਆਰ ਨਾਲ ਰਹਿੰਦੇ ਆ ਤੇ ਓਦਾਂ ਵੇ ਕਿੰਨੇ ਡਾਂਟਦੇ ਆ। ਚਾਚੀ ਵੀ ਦਾ ਨਾ ਕੁੱਖ ਨਹੀਂ ਪਤਾ ਲੱਗਦਾ, ਪਤਾ ਨਹੀਂ ਚਾਚੀ ਨੂੰ ਕੀ ਹੋਇਆ ਵਾ।
ਪਤਾ ਨਹੀਂ ਕੀ ਕਰਨ ਡੈ ਪਈ ਉਹ, ਕਿਹੜੇ ਮਾਂਹ ਪਏ ਆ।
ਆ ਲਓ ਚਾਚੀ ਜੀ, ਚਾਹ ਤੇ ਪੀ ਕੇ ਦੱਸੋ ਕਿੱਦਾਂ ਦੀ ਬਣੀ ਆ।
ਗਰਮ ਗਰਮ ਹੀ ਪੀ ਲਾਂ। ਤੂੰ ਚਾਹੁੰਦੀ ਹੋਣੀ ਕਿ ਚਾਚੀ ਦਾ ਮੂੰਹ ਸੜ ਜੇ।
ਨਹੀਂ, ਆ ਲਓ ਫੁੱਲ ਵੜੀਆਂ ਤੇ ਚਾਹ।
ਨਹੀਂ ਤਾਂ ਆਹ ਕੀ ਨਿੱਕੀ ਜਿਹੀ ਪਲੇਟ ਦੇ ਵਿੱਚ ਲੈ ਕੇ ਆਈ ਆਂ? ਥਾਲੀ ਵਿੱਚ ਫੁੱਲ ਵੜੀਆਂ ਲੈ ਕੇ ਆਉਂਦੀ ਆ। ਥੋੜੀਆਂ ਕੱਢੀਆਂ ਜਾਂ ਸਾਰੀਆਂ ਉਧਰ ਆਪਣੇ ਕਮਰੇ 'ਚ ਲੈ ਜਾਣੀਆਂ?
ਆ ਲਓ ਚਾਹ।
ਬੰਦਾ ਟਰੇ 'ਚ ਚਾਹ ਰੱਖ ਲਿਆਉਂਦਾ, ਗਲਾਸੀ ਡੁੱਡੇ ਜਿਹੇ ਹੱਥਾਂ ਨਾਲ ਫੜ ਕੇ ਆਉਣ ਡਈ ਆ। ਭਾਵੇਂ ਉਦਾਂ ਲਿਆ ਕੇ ਤੇ ਮੇਰੇ ਉੱਪਰ ਗਰਮ ਗਰਮ ਪਾ ਦੇ, ਏਦਾਂ ਤੇ ਮੇਰੇ ਸਿਰ 'ਚ ਪਾ ਦੋ ਚਾਹ।
ਚਾਚੀ, ਤੁਸੀਂ ਪੀ ਕੇ ਦੱਸੋ ਕਿੱਦਾਂ ਦੀ।
ਸਵਾਦ ਹੀ ਬਣਾਈ ਹੋਣੀ ਹੈ ਜੇ ਤੂੰ ਬਣਾਈ ਆ ਤੇ। ਹੁਣ ਮੈਂ ਪਹਿਲਾਂ ਤੈਨੂੰ ਗਰਮ ਗਰਮ ਮੈਨੂੰ ਦੱਸ ਦਿੰਦੀ, ਫਰਾਈ ਵੀ ਨਹੀਂ ਮੇਰੇ ਮੂੰਹ 'ਚ ਪਾਉਣ ਦੇਣਾ ਸੀ। ਗਲਾਸੀ ਨਾਲ ਨਾ ਮੈਂ ਚਾਹ ਪੀਂਦੀ। ਜਾ ਜਾ ਕੇ ਤੇ ਆਪਣਾ ਕੰਮ ਕਰ, ਨਾਲੇ ਪੀ ਲੈ ਜਾ ਕੇ ਚਾਹ ਤੇ ਕੱਢੀਆਂ ਫੁੱਲ ਵੜੀਆਂ ਖਾ ਲਾ। ਚਸਕਾ ਹੀ ਪਤਾ ਨਹੀਂ ਇੰਨਾ ਇਹਨਾਂ ਨੂੰ ਕਿੱਥੋਂ ਆ ਜਾਂਦਾ। ਓਦਾਂ ਮਾਂ ਵੀ ਬਿਮਾਰ ਵਾ, ਤਾਂ ਏਦਾਂ ਖਾਣ ਨੂੰ ਮਾਂ ਵੇਖੀ ਚੰਗੀ ਭਲੀ ਹੋ ਜਾਣੀ ਹੁਣ। ਪਰ ਇੱਕ ਗੱਲ ਆ ਪੰਮ, ਕਹਿਣ ਡਈ ਆ ਨਾ ਮੰਮੀ ਠੀਕ ਨਹੀਂ, ਤੇ ਮੈਂ ਨਾ ਸਗੋਂ ਚੰਗੀ ਹੁੰਦੀ ਨਾ ਤੇ ਉੱਧਰ ਜਾਂਦੀ, ਨਾਲੇ ਪਤਾ ਲੈਂਦੀ ਇਹਦਾ ਵੀ ਕੀ ਹਿਸਾਬ ਵਾ। ਚਾਹ ਘੁੱਟ ਪੀ ਕੇ ਨਾ ਤੇ ਜਾਂਦੀ, ਨਾਲੇ ਪੁੱਛਣੀ ਕਿ ਕੀ ਗੱਲ ਵਾ। ਮੰਮੀ ਨੂੰ ਇੰਨੀ ਗੱਲ ਉਦੋਂ ਦੱਸੀ ਵੀ ਕਿ ਮੰਮੀ ਆਪਣੀ ਮਾਂ ਨਾਲ ਚੁਗਲੀਆਂ ਕਰਨ ਡਈ ਆ, ਤੇ ਮੰਮੀ ਨੇ ਫਿਰ ਵੀ ਕੋਈ ਗੱਲਬਾਤ ਨਹੀਂ ਕੀਤੀ। ਮਾਤਾ ਨਾਲ ਤਾਂ ਨਾ ਕੋਈ ਗੱਲ ਕਰਨ ਦਾ ਫਾਇਦਾ ਹੀ ਨਹੀਂ ਹੈ। ਇੱਕ ਕੰਨੀ ਸੁਣਦੀ, ਦੂਜੇ ਕੰਨੀ ਕੱਢ ਦਿੰਦੀ ਹੈ। ਚਾਹ ਪੀ ਕੇ ਨਾ ਇਹ ਮੈਡਮ ਵੱਲ ਜਾਂਦੀ ਹੈ, ਇਹਨੂੰ ਆਪਣੇ ਹਿਸਾਬ ਨਾਲ ਸਮਝਾ ਕੇ ਆਉਂਦੀ ਹੈ, ਇਹਨੂੰ ਫੇਰ ਹੀ ਸਮਝ ਆਉਣੀ ਹੈ। ਹੂੰ ਹੂੰ ਆਨੇ ਦੀ ਅਕਲ ਨਹੀਂ ਕਿਤੇ ਕੁੜੀ ਨੂੰ, ਕੱਚੀਆਂ ਫੁੱਲ ਵੜੀਆਂ ਕੱਢ ਕੇ ਲੈ ਆਈ। ਇਹਨੂੰ ਵੀ ਕੁਛ ਨਹੀਂ ਹਾਲ। ਚੰਗੇ ਚੰਗੇ ਆਪਣੇ ਉੱਧਰ ਲੈ ਗਈ ਆ, ਤੇ ਮੈਨੂੰ ਕੱਚੀਆਂ ਦੇ ਗਈ ਆ ਕਿ ਖਾ ਲੈ।
ਚਾਹ ਤੇ ਬੜੀ ਸਵਾਦ ਬਣਾਈ ਹੈ। ਫ੍ਰੀ 'ਚ ਮੇਰੇ ਕੋਲ ਬੇਇੱਜ਼ਤੀ ਕਰਵਾ ਕੇ ਚਲ ਗਈ ਹੈ। ਚਾਹ ਦੇ ਤਾਂ ਨਜ਼ਾਰੇ ਹੀ ਨਜ਼ਾਰੇ ਆ। ਮਾਂ ਨੇ ਸਿਖਾਲਤਾ ਨਾ ਕੰਮ ਹੁਣ ਤੋਂ ਹੀ। ਲਾ ਦੇ ਕਰ ਰਸੋਈ ਪਾਣੀ 'ਚ ਪੜ੍ਹਾ ਕੇ ਕਿਹੜਾ ਗਾੜੀ ਨੇ ਮੈਡਮ ਲੱਗ ਜਾਣਾ। ਇੰਨਾ ਤਾਂ ਸੁੱਖ ਇਹਦਾ ਹੋਇਆ ਕਰੂਗਾ ਨਾ। ਕਿਤੇ ਮਾਂ ਘਰੋਂ ਗਈ ਹੋਇਆ ਕਰੂਗੀ ਤੇ ਕੰਮ ਹੀ ਇਹਦੇ ਕੋਲ ਲਿਆ ਕਰੂੰਗੀ।
ਗੰਦੇ ਬੜਾ ਹੋਇਆ ਮੋਟਰਸਾਈਕਲ ਤੇ। ਰੁਮਾਲ ਨਾਲ ਕਿੱਥੇ ਸਾਫ਼ ਹੋਣਾ ਵਾ। ਇਹ ਮੇਰਾ ਤਾਂ ਪ੍ਰੈਸ਼ਰ ਮਰਵਾ ਕੇ ਨਾ ਧੋਂਦਾ ਇਹਨੂੰ, ਫੇਰ ਹੀ ਗੱਲ ਬਣਨੀ। ਇੱਕ ਆਵਾਜ਼ ਬੜੀ ਆਉਂਦੀ ਹੈ। ਤੇ ਗੁਆਂਢੀਆਂ ਦੀਆਂ ਮਸ਼ੀਨਾਂ ਹੀ ਆ ਰੂੰ ਭਜਾਉਣ ਵਾਲੀ। ਏਦਾਂ ਕਰਦਾ ਵਾਂ, ਮੰਮੀ ਨੂੰ ਕਹਿੰਦਾ ਵੀ ਤੂੰ ਵੀ ਰਜਾਈਆਂ ਇੱਥੇ ਭਜਾ ਲਾ, ਉਹ ਉੱਥੇ ਹਰਚੋਲ ਕਿੱਥੇ ਚੁੱਕ ਚੁੱਕ ਖੜਾਂਗੇ। ਆਹੋ, ਠੀਕ ਰਹਿਣਾ ਕੰਮ। Mummy, mummy.
ਹਾਂ ਵਿਪਨ, ਕੀ ਕਹਿਣ ਡਿਆ ਤੇ ਨਾਲੇ ਮੋਟਰਸਾਈਕਲ ਸਾਫ਼ ਕਰੀ ਜਾਣ ਡਿਆ, ਕਿੱਥੇ ਚੱਲਿਆ ਵਾ?
ਉਹ ਇਹਦਾ ਨਾ ਚੈਨ ਸੈੱਟ ਪੈਣ ਵਾਲਾ ਸੀ ਤੇ ਮੇਰਾ ਤਾਂ ਹਰਚੋਲ ਪਵਾ ਲਿਆਵਾਂ ਜਾ ਕੇ।
ਠੀਕ ਆ।
ਆਹੋ, ਤੇ ਨਾਲੇ ਤੈਨੂੰ ਮੈਂ ਕਹਿਣਾ ਸੀ, ਉਹ ਆਵਾਜ਼ ਬੜੀ ਆਉਂਦੀ ਆ, ਉਹ ਮਸ਼ੀਨ ਲੱਗੀ ਉਹਨਾਂ ਘਰ ਰੂੰ ਭਜਾਉਣ ਵਾਲੀ।
ਅੱਛਾ, ਰੂੰ ਪਿੰਜਣ ਵਾਲੀ ਮਸ਼ੀਨ ਆਈ ਤੇ ਅੱਧੇ ਹੀ ਆਵਾਜ਼ ਆਉਣ ਡਈ ਸੀ।
ਉਹੀ ਮੈਂ ਕਿਹਾ ਪਤਾ ਨੀ ਕੀ ਸਵੇਰ ਦਾ ਟੀ ਟੀ ਲਾਈ ਜਾਂਦੇ।
ਆਹ ਬੜਾ ਖੜਖੜ ਲਾਇਆ ਇਹਨਾਂ ਨੇ।
ਤੇ ਤੁਸੀਂ ਏਦਾਂ ਕਰੋ।
ਹਾਂ।
ਉਹ ਹਰਚੋਲ ਕਿੱਥੇ ਜਾਵਾਂਗੇ ਭਜਾਉਣ, ਤੇ ਤੁਸੀਂ ਏਦਾਂ ਕਰੋ, ਭਜਾ ਲਓ ਇਹਦੇ ਕੋਲ ਹੁਣੇ।
ਵਿਪਨ, ਗਿੱਲਾ ਰੂੰ ਆ, ਗਿੱਲਾ ਰੂੰ ਮੈਂ ਕਿੱਦਾਂ ਭਜਾ ਲਾਂ? ਤੂੰ ਆਪ ਸਿਆਣਾ ਪੁੱਤ।
ਗਿੱਲਾ ਵਾ?
ਆਹੋ, ਤੇ ਘੜੀ ਸੁਕਾਉਂਗੀ ਤੇ ਫੇਰ ਹੀ ਇਹਨੇ ਸਲਾਬਿਆ ਜਿਹਾ ਰੂੰ ਆ, ਅੰਤਰਾ ਸੁਕਾ ਕੇ ਤੇ ਫੇਰ ਹੀ ਭਜਾਈਆਂ ਜਾਣੀਆਂ ਰਜਾਈਆਂ ਦੋ ਹੈਗੀਆਂ।
ਉਹ ਮੰਮੀ, ਫਿਰ ਤੈਨੂੰ ਪਤਾ ਮੋਟਰਸਾਈਕਲ ਤੇ ਮੈਂ ਰੱਖ ਕੇ ਕਿੱਦਾਂ ਖੜੂੰਗਾ?
ਵੇ ਚੱਲ ਤੂੰ ਨਾ ਖੜੀਂ, ਇਹ ਤੀਜੇ ਚੌਥੇ ਦਿਨ ਆ ਜਾਂਦੇ, ਹੁਣ ਇਹਨਾਂ ਰੋਜ਼ ਆਇਆ ਕਰਨਾ ਨਾਲੇ। ਤੇ ਮੈਂ ਇੱਥੇ ਆਵਾਜ਼ ਮਾਰ ਕੇ ਤੇ ਇੱਥੇ ਭੁੰਜਾ ਲੂੰਗੀ, ਨਾਲੇ ਰੂੰ ਸੁੱਕ ਜੂਗਾ।
ਚੱਲ ਵੇਖ ਲਓ ਫਿਰ, ਲਾ ਲਓ ਹਿਸਾਬ ਆਪਣਾ।
ਆਹੋ, ਨਾਲੇ ਅੰਬਰਿਆਂ ਨੂੰ ਅਜੇ ਸੀਣਾਂ ਮਾਰਨ ਵਾਲੀਆਂ, ਨਵੇਂ ਅੰਬਰੇ ਲਿਆਂਦੇ ਤੇ ਉਹਨਾਂ ਨੂੰ ਸੀਣਾਂ ਨਹੀਂ ਵੱਜੀਆਂ ਸੀ।
ਠੀਕ ਹੈ, ਠੀਕ ਹੈ। ਚੱਲ ਵੇਖ ਲਓ ਫਿਰ, ਤੁਹਾਡੀ ਮਰਜ਼ੀ ਆ।
ਆਹੋ, ਚੱਲ ਕੋਈ ਨਹੀਂ, ਭੁੰਜਾ ਲਾਂਗੇ। ਤੇ ਵਿਪਨ, ਉਹ ਮਿਸਤਰੀ ਡਾਹੁਣੇ ਸੀ।
ਅੱਛਾ, ਮਿਸਤਰੀ ਡਾਹੁਣੇ?
ਆਹੋ, ਤੇ ਚੱਲ ਉਹ ਨਿਬੜ ਜੂਗਾ ਕੰਮ, ਹਾਂ ਜਿਹੜੇ ਛੇੜੇ ਹੁਣ, ਇੱਟ ਪੱਥਰ ਜਿਹਾ ਦੇੜਿਆ।
ਉਹ ਤੇ ਗੱਲ ਠੀਕ ਆ ਮੰਮੀ ਤੁਹਾਡੀ।
ਆਹ।
ਆਹੋ, ਗਾੜੀ ਠੰਡ ਵੀ ਹੋਣ ਡਈ ਆ।
ਆਹੋ, ਨਹੀਂ ਕੰਮ ਠੰਡ ਤੇ ਆ ਹੀ ਗਈ, ਆਪੇ ਲੱਗੇ ਰਿਹਾ ਕਰਨਾ ਠੇਕੇ ਦੇ ਕੰਮ ਉਹਨਾਂ ਨੇ।
ਮਿਸਤਰੀ ਤੇ ਡਾਹੁਣੇ ਗਏ ਪੈਣੇ ਆ। ਆਹੋ, ਆਹੋ, ਇਹ ਕੰਮ ਕਰਨ ਵਾਲਾ ਜ਼ਰੂਰੀ ਹੈ, ਤੈਨੂੰ ਪਤਾ ਹੀ ਹੈ।
ਆਹੋ।
ਵੈਸੇ ਵੀ ਖੁੱਲ੍ਹਾ ਜਾਲ ਬਾੜ ਵੀ ਮੈਂ ਬਣਿਆ ਵਾ।
ਆਹੋ।
ਕੋਈ ਇਧਰੋਂ ਨਾਲ ਕੰਧ ਵੀ ਛੋਟੀ ਜਿਹੀ ਹੈ ਕੋਈ, ਅੱਜ ਕੱਲ੍ਹ ਤੈਨੂੰ ਪਤਾ ਹੀ ਡਰ ਬੜਾ ਲੱਗਦਾ।
ਆਹੋ, ਸਵੇਰੇ ਆਖਣ ਡਿਆ ਸੀ ਆਉਣਾ ਵਾ ਤੇ ਗੇਟ ਵੀ ਫਿਰ ਉੱਥੇ ਤੱਕ ਖੜਨਾ ਹੀ ਆ ਬਾਹਰ ਤੱਕ।
ਚੱਲ ਠੀਕ ਆ, ਉਹ ਵਧੀਆ ਹੋ ਜਾਊਗਾ ਕੰਮ ਉਹ।
ਆਹੋ।
ਆਹੋ। ਹੋਰ ਦੱਸੋ ਕੰਮ ਕੋਈ?
ਹੋਰ ਕੰਮ ਤੈਨੂੰ ਮੈਂ ਦੱਸਣਾ ਵੀ ATM ਤੇਥੋਂ ਵਾ?
ਆਹੋ ਮੰਮੀ, ATM ਤੇ ਮੇਰੇ ਕੋਲ ਹੀ ਆ।
ਤੇ ਤੂੰ ਮੈਨੂੰ ਦੇ ਦਿੰਦਾ ATM।
ਤੁਹਾਨੂੰ ATM?
ਆਹੋ।
ਮੰਮੀ, ਗੱਲ ਸੁਣੋ, ਸਾਰਾ ਸਮਾਨ ਮੈਂ ਲਿਆਉਣਾ ਵਾ ਤੇ ਮੈਂ ਬਾਅਦ ਚੋਂ ਸਮਾਨ ਲਿਆਉਂਗਾ ਤੇ ਮੈਂ ਤੁਹਾਨੂੰ ਲੈਂਦਾ ਫਿਰੂੰਗਾ ਘੜੀ ਮੁੜੀ ATM? ਉਹ ਤੁਹਾਨੂੰ ਪਤਾ ਜੋ ਮਿਸਤਰੀ ਨੇ ਸਮਾਨ ਮੰਗਵਾਉਣਾ, ਮੈਨੂੰ ਸਭ ਕੁਝ ਕਹਿਣਾ ਉਹਨੇ।
ਆਹੋ, ਚੱਲ ਆ ਜਾ ਤੂੰ, ਇੱਥੇ ਆ ਕੇ ਬਹਿ ਕੇ ਗੱਲ ਕਰਦੇ ਆਂ।
ਉਹ ਨਾ ਸਾਬੇ ਦਾ ਫੋਨ ਆਇਆ ਸੀ। ਆਂਦਾ ਸੀ ਵੀ ਵਿਪਨ ਨੂੰ ਵੀ ਬਾਹਰ ਅੰਦਰ ਬੜਾ ਕੰਮ ਪੈਂਦਾ ਪੈਲੀ ਬੰਨੇ ਦਾ, ਤੇ ਤੁਸੀਂ ਏਦਾਂ ਕਰੋ ਵੀ ਜਿਹੜਾ ਉਹ ATM ਆ ਨਾ, ਉਹ ਲੈ ਲੈ ਕੇ ਤੇ ਪੰਮ ਨੂੰ ਦੇ ਦੇ, ਆਪਣਾ ਹਿਸਾਬ ਕਿਤਾਬ ਕਰਕੇ ਆਪੇ ਸਮਾਨ ਲੈ ਆਇਆ ਕਰੂਗੀ ਤੇ ਸਮਾਨ ਲਿਖਵਾ ਲੈਂਦੇ ਮਿਸਤਰੀ ਕੋਲ।
ਮੰਮੀ, ਮੈਨੂੰ ਇਹ ਨੀ ਸਮਝ ਆਉਂਦੀ, ਦੱਸ ਵੀ ਸਮਾਨ ਮੈਂ ਲਿਆਉਣਾ ਸਾਰਾ ਤੇ ATM ਇਹ ਮੰਗਦੀ ਫਿਰਦੀ।
ਵਿਪਨ, ਇਹ ਨਹੀਂ ਮੰਗਦੀ ATM, ਇਹ ਸਾਬੇ ਦਾ ਫੋਨ ਆਇਆ ਸੀ, ਸਾਬਾ ਕਹਿਣ ਡਿਆ ਸੀ।
ਚਲੋ ਮੰਮੀ, ਮਰਜ਼ੀ ਹੈ ਤੁਹਾਡੀ, ਜੇ ਲੈਣਾ ਤੁਸੀਂ ਲੈ ਲਓ। ਮੈਂ ਕਿਹੜਾ ATM ਨੂੰ ਉਹ ਕਰ ਲੈਣਾ ਜਾਂ ਮੈਂ ਪੈਸੇ ਕਢਾ ਲੈਣੇ ਉਹਦੇ ਕੋਲ ਆਪਣੇ ਵਾਸਤੇ।
ਪੁੱਤ, ਮੇਰੀ
ਮੈਂ ਤਾਂ ਕੰਮ ਲਈ ਰੱਖਿਆ ਵੀ ਚੱਲ ਕੰਮ ਪੈਂਦਾ ਮੈਨੂੰ ਤੇ ਚੱਲ ਡੋਲੀ ਜਾ ਕੇ ਪੈਸੇ ਕਢਾ ਲਿਆਈ ਦੇ।
ਮੇਰੀ ਗੱਲ ਸੁਣ, ਇਹ ਚ ਗੁੱਸੇ ਵਾਲੀ ਕੋਈ ਗੱਲ ਨਹੀਂ, ਚੰਗਾ ਸਗੋਂ ਆਪਣੇ ਬਾਹਰੋਂ ਪਾਉਂਦਾ ਵਾ, ਆਪਣੀ ਜ਼ਿੰਮੇਵਾਰੀ ਆਪੇ ਸਮਝੇ ਤੇ ਨਾਲੇ ਉਹਦੀ ਘਰ ਦੀ ਨੂੰ ਪਤਾ ਹੋਊਗਾ ਕਿੰਨੇ ਲੱਗੇ ਕਿੰਨੇ ਲਗਾਏ। ਕੱਲ ਨੂੰ ਤੇਰੇ ਮੇਰੇ ਦੁਆਲੇ ਨਾ ਹੋਊਗਾ ਹਿਸਾਬ।
ਚਲੋ ਠੀਕ ਹੈ, ਜਿੱਦਾਂ ਤੁਸੀਂ ਕਹਿੰਦੇ ਠੀਕ ਕਹਿੰਦੇ, ਚਲੋ।
ਆਖੋ ਨਾ ਮਾਂ ਪੁੱਤਾਂ ਕੋਲ ਹਿਸਾਬ ਮੰਗੂਗਾ, ਅਸੀਂ ਹਿਸਾਬ ਕਿੱਥੋਂ ਇਹਨੂੰ ਕਰ ਕਰਕੇ ਦਿੰਦੇ ਰਹਿਣਾ, ਸਿਰ ਖਪਾਈ ਸਗੋਂ।
ਮੰਮੀ, ਮੈਂ ATM ਤੇ ਤਾਂ ਰੱਖਿਆ ਸੀ, ਚਲੋ ਕਿਵੇਂ ਤੁਸੀਂ ਫੋਨ ਕਰਦੇ ਬਾਹਰੋਂ, ਉਹ ਮੈਂ ਚਲੋ ATM ਮਾਰ ਕੇ ਪੈਸੇ ਕਢਾ ਕੇ ਚੀਜ਼ ਲਿਆ ਆਉਣਾ ਹੁੰਦਾ। ਹੋਰ ਮੈਂ ATM ਦਾ ਕੀ ਕਰਨਾ ਵਾ? ਬਾਕੀ ਚਲੋ ਜੋ ਸਭ ਨੇ ਫੈਸਲਾ ਲਿਆ ਵਾ ਨਾ, ਠੀਕ ਹੀ ਲਿਆ ਹੋਣਾ ਵਾ। ਕੋਈ ਗੱਲ ਨਹੀਂ, ਉਹਨੇ ਕਿਹੜਾ ਮਾੜਾ ਸੋਚਣਾ ਵਾ। ਤੇ ਚਲੋ ਠੀਕ ਆ, ਜੋ ਮੇਰੇ ਲਈ ਕੋਈ ਸੇਵਾ ਹੋਊਗੀ ਨਾ, ਮੈਨੂੰ ਦੱਸ ਦਿਓ, ਠੀਕ ਆ?
ਕੋਈ ਨੀ, ਕੋਈ ਨੀ।
ਹਾਂ, ਮੈਂ ਕਰਦਾ ਕਰੂੰ, ਹੋਰ ਕੀ।
ਕਰਨਾ ਕੰਮ। ਮੈਨੂੰ ਲੱਗਦਾ ਵਿਪਨ ਵੀ ਗੁੱਸਾ ਕਰ ਗਿਆ। ਕੀ ਕਰਾਂ ਮੈਂ ਹੁਣ? ਉਹ ਬਾਹਰ ਬੈਠਾ ਕਮਾਉਣ ਡਿਆ। ਜਿਸ ਤਰ੍ਹਾਂ ਹੁਣ ਉਹਨੇ ਮੈਨੂੰ ਕਹਿਣਾ, ਮੈਂ ਤਾਂ ਉਹਦੇ ਕਹਿਣੇ ਤੇ ਚੱਲਣਾ, ਜਿੱਦਾਂ ਕਹੀ ਜਾਂਦਾ ਉਦਾਂ ਹੀ ਕਰਨਾ। ਇਹਦੇ ਵਿੱਚ ਮੇਰਾ ਵੀ ਕੀ ਕਸੂਰ ਵਾ? ਮੈਨੂੰ ਤਾਂ ਉਸ ਤਰ੍ਹਾਂ ਪੁੱਤ ਤੇ ਦੋਵੇਂ ਇੱਕੋ ਜਿਹੇ ਹੀ ਆ, ਪਰ ਹੁਣ ਕੀ ਕਰੇ ਬੰਦਾ।
ਜਦੋਂ ਕੰਮ ਕਰਾਉਣਾ ਉਦੋਂ ਵਿਪਨ ਕੋਲ, ਜਦੋਂ ਇਹਦੀ ਹਿਸਾਬ ਕਿਤਾਬ ਦੀ ਵਾਰੀ ਆਈ ਆ, ਉਦੋਂ ਇਹਦੀ ATM ਲੈ ਲਓ ਬਸ। ਮੈਂ ATM ਦਾ ਅਚਾਰ ਪਾਉਣਾ ਸੀ। ਚਲੋ, ਲੈ ਲਿਆ ਤੇ ਲੈ ਲਿਆ ਸਹੀ।
ਹਾਏ, ਗੱਲ ਕੀ ਹੋਈ ਆ? ਕੱਲੇ ਕੁੜਕੁੜ ਕਰੀ ਜਾਣ ਡਏ ਹੋ। ਹੋਇਆ ਕੀ ਆ? ਬਾਹਰ ਕਿਸੇ ਨਾਲ ਗੱਲ ਹੋ ਗਈ ਆ?
ਹੋਣਾ ਕੀ, ATM ਮੇਰੇ ਕੋਲ ਪਿਆ ਸੀ ਨਾ, ਸਭੇ ਹੋਣਾਂ ਵਾਲਾ।
ਹਾਂ।
ਤੇ ਮੰਮੀ ਨੇ ਮੇਰੇ ਕੋਲ ਲੈ ਲਿਆ ਵਾ। ਇਹ ਜੀ ਮੈਨੂੰ ਦੇ ਦਿਓ। ਉਹ ਪੰਮ ਜਿਹੜੀ ਉਹ ਕਹਿੰਦੀ ਨਾਰਾਜ਼ ਹੁੰਦੀ ਹੈ ਜੀ ਇਹ। ਦੱਸ ਵੀ ਕੰਮ ਸਾਰਾ ਮੇਰੇ ਕੋਲ ਲੈਣਾ ਵਾ, ਸੌਦਾ ਸਾਰਾ ਪੱਤਾ ਮੈਂ ਲਿਆਉਣਾ, ਸਾਰਾ ਜੋ ਸਮਾਨ ਮਿਸਤਰੀ ਦਾ ਮੈਂ ਲਿਆਉਣਾ, ਤੇ ATM ਚੁੱਕ ਕੇ ਮੇਰੇ ਕੋਲ ਲੈ ਲਿਆ।
ਨਹੀਂ ਦੱਸ, ਸਮਾਨ ਤੇ ਲਿਆ ਲੈਣ ਦਿੰਦੇ। ਹੁਣ ATM ਇਹਨਾਂ ਨੂੰ ਐਡੀ ਛੇਤੀ ਕਾਹਦੀ ਕਾਹਲੀ ਪੈ ਗਈ ਆ? ਤੁਹਾਨੂੰ ਦੱਸਿਆ ਨੀ ਕੁਛ?
ਦੱਸਣਾ ਕਾਹਦਾ ਵਾ? ਉਹ ਕਹਿੰਦੇ ਸਭ ਨੇ ਸਲਾਹ ਕੀਤੀ ਆ ਬਾਹਰ, ਦੋਵਾਂ ਜੀ ਆਪਸ ਵਿੱਚ ਸਲਾਹ ਕਰ ਲੈਂਦੇ ਆ। ਤੇ ਹੁਣ ਤੈਨੂੰ ਪਤਾ ਹੀ ਹੁਣ ਸਾਡੀ ਥੋੜੀ ਚੱਲਣੀ ਹੁਣ, ਹੁਣ ਆਪਣੇ ਚਲਾਈ ਫਿਰਦੀ ਆ। ਮੈਨੂੰ ਲੱਗਦਾ ਕਸੂਰ ਸਾਰਾ ਇਹਦਾ ਪੰਮ ਦਾ ਹੀ ਆ। ਉਹ ਉਹਨੂੰ ਸਿਖਾ ਸਕੂ ਦਿੰਦੀ ਆ, ਇਹਨੇ ਉਹਨੂੰ ਵਾਹਵਾ ਭਖਾ ਭੁਖਾ ਲੈਣਾ ਵਾ। ਤੇ ਉਹਨੇ ਹਾਰ ਕੇ ਮੰਮੀ ਨੂੰ ਕਹਿ ਤਾ ਵੀ ਜਾ ਚੱਲ ਵਿਪਨ ਕੋਲ ਲੈ ਲਾ ATM।
Vipan, ਉਹਦਾ ਤਾਂ ਕਸੂਰ ਜਿਹੜਾ ਹੈ ਹੀ ਹੈ ਨਾ, ਕਸੂਰ ਤੇ ਮੰਮੀ ਦਾ ਵੀ ਵਿੱਚ ਹੀ ਆ ਨਾ। ਜੇ ਮੰਮੀ ਚਾਹੇ ਨਾ ਤੇ ਥਾਂ ਥਾਂ ਸਾਰਿਆਂ ਨੂੰ ਰੱਖ ਸਕਦੀ ਆ। ਜੇ ਮੰਮੀ ਏਡੀ ਸਿਆਣੀ ਹੋਵੇ ਤੇ ਫਿਰ ਸਾਨੂੰ ਹੋਰ ਕਿਸੇ ਨਾਲ ਗੱਲ ਕਰਨ ਦਾ ਫਾਇਦਾ ਕੀ ਆ?
ਹੈਂ?
ਨਹੀਂ, ਮੰਮੀ ਇਕੱਲੀ ਕੀ ਕਰੇ? ਉਹ ਜਦੋਂ ਪੰਮੀ ਨੇ ਜਾਨ ਖਾਣੋਂ ਹਟ ਗਈ ਉਹਦੀ, ਮੰਮੀ ਉੱਥੇ ਕੀ ਕਰੇ?
ਕਿਉਂ, ਮੰਮੀ ਕਿਉਂ ਨਾ ਕਰੇ? ਮੰਮੀ ਘਰ 'ਚ ਵੱਡੀ ਆ। ਜਦੋਂ ਅਸੀਂ ਸਾਰੇ ਉਹਦੀ ਸਲਾਹ ਲੈ ਕੇ ਚੱਲਦੇ ਆ ਤੇ ਫਿਰ ਉਹ ਉਹਦੇ ਤੋਂ ਇਲਾਵਾ ਕਿੱਦਾਂ ਚੱਲਦੀ ਆ? ਨਹੀਂ, ਹੁਣ ਇਹ ਜਾ ਕੇ ਉੱਥੇ ਦੁਕਾਨਾਂ ਦੇ ਵੱਖੋ ਵੱਖਰੇ ਇਕੱਲੇ ਹਿਸਾਬ ਕਰੇਗੀ ਜਾ ਕੇ ਤੇ ਬਹੁਤ ਸੋਹਣੀ ਸਾਡੀ ਸ਼ੋਭਾ ਕਰਾਊਗੀ, ਹਨਾ? ਬਹੁਤ ਸੋਹਣੀ ਸਾਨੂੰ ਕਰਤੂਤ ਲੱਗੀ ਆ ਕਰਕੇ ਦੱਸਣ। ਉੱਥੇ ਲੋਕਾਂ ਨੇ ਸਾਨੂੰ ਹੀ ਗੱਲਾਂ ਕਰਨੀਆਂ ਵਾ, ਇਹ ਚੰਗੀ ਇਹਨਾਂ ਨੇ ਲਿਆਂਦੀ ਆ ਵਿਆਹ ਕੇ, ਹੈਂ? ਕੱਲੀ ਜਾ ਕੇ ਤੇ ਉੱਥੇ ਲੋਕਾਂ ਨਾਲ ਹਿਸਾਬ ਕਰੇਗੀ ਬੰਦਿਆਂ ਦੇ ਵਿੱਚ, ਤੇ ਤੁਹਾਡੀ ਕੀ ਇੱਜ਼ਤ ਬਣਨੀ ਆ ਉੱਥੇ? ਮੰਮੀ ਨੂੰ ਨੀ ਇਹ ਗੱਲ ਦੀ ਸਮਝ ਆਉਂਦੀ ਹੈਗੀ? ਮੰਮੀ ਤੇ ਉਹਨੂੰ ਕਮ ਸੇ ਕਮ ਸਮਝਾ ਹੀ ਸਕਦੀ ਆ ਨਾ। ਚੱਲ ਮੰਨਿਆ ਜੇ ਉਹ ਨਹੀਂ ਸਮਝਣ ਡਈ ਤੇ ਮੰਮੀ ਸਿੱਧਾ ਹੀ ਉੱਥੇ ਸਾਬੀ ਨੂੰ ਫੋਨ ਕਰੇ ਹਾਂ। ਹੁਣ ਸਾਡੇ ਵਰਗੇ ਫੋਨ ਕਰਨ ਤੇ ਫਿਰ ਉਹ ਸਾਡੇ ਸਿਰ ਦੇ ਵਾਲਾਂ ਨੂੰ ਪੈਂਦੀ ਆ ਆਣ ਕੇ ਵੀ ਇਹ ਕੌਣ ਹੁੰਦੇ ਮੇਰੇ ਬੰਦੇ ਨੂੰ ਫੋਨ ਕਰਨ ਵਾਲੇ।
ਪੂਜਾ, ਤੈਨੂੰ ਪਤਾ ਹੀ ਆ, ਅੱਜ ਕੱਲ ਤੈਨੂੰ ਪਤਾ ਜਨਾਨੀ ਮਗਰ ਲੱਗਣਾ ਪੈਂਦਾ ਬੰਦੇ ਨੂੰ। ਹੁਣ ਮਾਵਾਂ ਮਾਵਾਂ ਦੀਆਂ ਚੱਲਦੀਆਂ, ਉਹ ਟਾਈਮ ਗਏ ਹੁਣ। ਹੁਣ ਜਨਾਨੀਆਂ ਜਿਹੜੀ ਗੱਲ ਕਰਦੀਆਂ ਨਾ, ਉਹ ਹੀ ਹੁੰਦੀ ਉਹ। ਹੁਣ ਜਨਾਨੀ
ਤੇ ਅਸੀਂ ਕਿੱਦਾਂ ਤੁਹਾਡੀ ਮੰਨੀ ਜਾਣ ਡੇ ਆ?
ਉਹ ਸਾਰੀਆਂ ਜਨਾਨੀਆਂ ਤੇਰੇ ਵਰਗੀਆਂ ਹੀ ਆ? ਆਹੋ, ਪੰਜੇ ਉਂਗਲਾਂ ਇੱਕੋ ਜਿਹੀਆਂ ਥੋੜੀ ਹੁੰਦੀਆਂ ਉਹ।
ਤੇ ਜਿੱਦਾਂ ਮੈਨੂੰ ਕਹਿੰਦੇ ਹੋ ਨਹੀਂ ਆਹ ਕੰਮ ਤੂੰ ਨਹੀਂ, ਅਸੀਂ ਆਪੇ ਕਰ ਲੈਣਾ ਵਾ, ਉਦਾਂ ਹੀ ਉਹਨੂੰ ਵੀ ਕਹੋ। ਹੁਣ ਉਹਨੂੰ ਨਹੀਂ ਕਿਹਾ ਜਾਂਦਾ ਹੈਗਾ? ਚੱਲ ਮੰਨਿਆ ਉਹ ਨਹੀਂ ਮੰਨਦੀ ਹੈਗੀ ਤੇ ਬੰਦਾ ਪਿਆਰ ਨਾਲ ਗੱਲ ਕਰ ਲੈਂਦਾ ਵਾ। ਮੰਮੀ ਤੇ ਸਮਝਾ ਹੀ ਸਕਦੀ ਆ ਨਾ ਉਹਨੂੰ। ਪਿਆਰ ਨਾਲ ਬੰਦੇ ਕੋਲ ਕਿਹੜਾ ਕੰਮ ਨਹੀਂ ਲਿਆ ਜਾ ਸਕਦਾ?
ਉਹ ਮੈਂ ਕਹਿੰਦਾ ਚੰਗਾ ਸੋ, ਮੇਰੇ ਕੋਲ ਖਹਿੜਾ ਛੁੱਟਿਆ। ਉਦਾਂ ਇਹਨੇ ਕਹਿਣਾ ਪਤਾ ਨਹੀਂ ਇਹ ਕੀ ਖਰਚਾ ਕਰੀ ਜਾਂਦਾ ਬਾਹਰ, ਕੀ ਪਤਾ ਵੱਧ ਘੱਟ ਖਰਚੀ ਜਾਂਦੇ। ਹੁਣ ਆਪਣੇ ਹੱਥ ਖਰਚੂਗੀ ਨਾ ਤੇ ਲੱਗ ਜੂਗਾ ਪਤਾ ਵੀ ਕਿੱਦਾਂ ਸਮਾਨ ਆਉਂਦਾ ਵਾ, ਕਿੰਨਾ ਖਰਚਾ ਹੁੰਦਾ ਵਾ। ਅੱਜ ਕੱਲ੍ਹ ਮਹਿੰਗਾਈ ਤੈਨੂੰ ਪਤਾ ਹੀ ਹੈ ਕੀ ਹਿਸਾਬ ਬਣ ਡਿਆ ਵਾ। ਆਪਣੇ ਹੱਥੀਂ ਕਰੂਗੀ, ਲੱਗ ਜੂ ਪਤਾ ਇਹਨੂੰ।
ਚੱਲ ਇਹ ਵੀ ਗੱਲ ਠੀਕ ਆ।
ਆਹੋ।
ਕਰ ਲੈਣ ਦੇ ਇਹਨੂੰ ਆਪੇ ਹੀ, ਜਿੱਦਾਂ ਕਰਦੀ ਹੈ, ਕਿੱਦਾਂ ਨਹੀਂ ਕਰਦੀ, ਨਾ ਸਹੀ, ਸਾਨੂੰ ਕੀ ਲੱਗੇ। ਭਾਵੇਂ ਇਹਦੇ ਵਰਗੀ ਵੱਧ ਖਰਚਾ ਕਰਕੇ ਤੇ ਘਰ ਹੋਰ ਕਿਤੇ ਪੈਸੇ ਵਰਤ ਲਏ ਤੇ ਨਾ ਇਹ ਲੱਗ ਜੇ ਵੀ ਨਹੀਂ ਇੱਥੇ ਘਰ ਦੇ ਵਿੱਚ ਹੀ ਲਿਆਂਦਾ ਮੈਂ, ਤੇ ਭਾਵੇਂ ਓਨਾ ਸਮਾਨ ਆਇਆ ਵੀ ਨਾ ਹੋਏ।
ਕੋਈ ਗੱਲ ਜਿਹੜਾ ਸਮਾਨ ਆਊਗਾ ਨਾ, ਉਹ ਕਾਪੀ ਤੇ ਨੋਟ ਹੋਊਗਾ, ਸਾਰਾ ਨੋਟ ਕਰਾਂਗੇ, ਆਹ ਆਇਆ, ਤੇ ਆਪੇ ਬਾਅਦ ਚ ਪਤਾ ਲੱਗ ਜਾਣਾ।
ਕੋਈ ਪਤਾ ਲੱਗਣਾ ਵਾ? ਬਾਅਦ ਚ ਪਤਾ ਕਾਹਦਾ ਲੱਗ ਜਾਣਾ? ਅਗਲੀ ਕਹੇਗੀ ਉੱਥੇ ਰੇਟ ਹੀ ਵੱਧ ਲੱਗਾ, ਤੇ ਫਿਰ ਕੀ ਕਰ ਲਓਗੇ ਉੱਥੇ ਤੁਸੀਂ? ਇਹੋ ਜਿਹੀਆਂ ਪਹਿਲਾਂ ਹੀ ਉੱਥੇ 100-50 ਦੇ ਕੇ ਵੱਧ ਤੇ ਕਹਵਾ ਲੈਂਦੀਆਂ ਹੁੰਦੀਆਂ, ਨਹੀਂ ਤੁਸੀਂ ਕਹਿ ਦਿਓ ਇੰਨਾ ਰੇਟ ਲੱਗਾ ਆ, ਤੇ ਫਿਰ ਉੱਥੇ ਕੀ ਕਰੋਗੇ? ਉੱਥੇ ਦੂਣੀ ਬੇਇੱਜ਼ਤੀ ਹੋਣੀ ਆ ਆਪਣੀ। ਅਗਲਿਆਂ ਕਹਿਣਾ ਇਹ ਤੇ ਯਕੀਨ ਹੈ ਨਹੀਂ ਹੈਗਾ ਕਿਸੇ ਨੂੰ। ਜਿੱਦਾਂ ਇਹ ਸਾਡੀ ਬੇਇੱਜ਼ਤੀ ਕਰਾਉਣ ਲੱਗੇ, ਜੇ ਅਸੀਂ ਕਰਾਉਣੀ ਚਾਹੀਏ ਤੇ ਫਿਰ ਮਿੰਟ ਲੱਗਦਾ ਬੇਇੱਜ਼ਤੀ ਹੋਣ ਨੂੰ ਇੱਥੇ।
ਉਹ ਪੂਜਾ, ਜਿਹੜੀਆਂ ਤੂੰ ਗੱਲਾਂ ਕਰਦੀ ਹੈ ਨਾ, ਜੇ ਬੰਦੇ ਆਪਣਾ ਮਨ ਚੰਗਾ ਹੋਏ ਨਾ ਤੇ ਫਿਰ ਘਰ ਬਣਦੇ ਆ। ਉਹ ਜੇ ਜਾਨ ਤੇ ਆ ਜੇ ਜਨਾਨੀ ਤੇ ਫਿਰ ਨਹੀਂ ਕੋਈ ਬਣਦਾ ਘਰ ਦਾ, ਤੈਨੂੰ ਮੈਂ ਦੱਸਾਂ।
ਚੁੱਪ ਕਰ ਜਾਓ, ਅੰਦਰ ਹੀ ਉਹ ਮੈਨੂੰ ਲੱਗਦਾ। ਚੁੱਪ ਰਹੋ ਹੁਣ, ਬੋਲਿਓ ਨਾ ਕੁਛ।
ਆਹੋ, ਇਹ ਆ ਗਈ।
ਸੁਣ ਲਿਆ ਨਾ ਤੇ ਉਹਨੇ ਕਹਿਣਾ ਇਹ ਇਹੋ ਹੀ ਦੋਵੇਂ ਜੀ ਲੜਾਉਂਦੇ ਆ ਸਾਨੂੰ। ਓਦਾਂ ਵੈਸੇ ਵਿਪਨ, ਇੱਕ ਗੱਲ ਹੀ ਉਹ, ਇਹੋ ਜੇ ਕਿਤੇ ਤੁਹਾਡੇ ਖਾਤੇ 'ਚ ਪੈਸੇ ਹੁੰਦੇ ਤੇ ਕਿੱਦਾਂ ਇਹ ਸਾਡੇ ਕੋਲ ਪੈਸੇ ਕਢਾ ਸਕਦੇ ਸੀ? ਤੁਹਾਨੂੰ ਮੈਂ ਬੜੇ ਚਿਰ ਦਾ ਕਹਿੰਦੀ ਹੁੰਦੀ ਸੀ, ਵਿਪਨ, ਆਪਣਾ ਪੱਲਾ ਸਾਂਭ ਕੇ ਰੱਖੋ, ਆਪਣਾ ਆਪ ਕੁਛ ਬਣਾ ਲਓ, ਪਰ ਨਹੀਂ, ਤੁਸੀਂ ਵੀ ਉਦੋਂ ਮੇਰੀ ਗੱਲ ਕਿੱਥੇ ਮੰਨਦੇ ਹੁੰਦੇ ਸੀ। ਵੇਖਿਆ ਹੁਣ ਇੱਕ ਗੱਲ ਕੀਤੀ ਤੇ ਅਗਲੀ ਨੇ ਉਸੇ ਵੇਲੇ ATM ਖੋਹ ਕੇ ਲੈ ਲਿਆ ਨਾ, ਤੇ ਹੁਣ ਹੱਥੜ ਹੋ ਕੇ ਬਹਿ ਗਏ ਹੋ ਨਾ। ਹੁਣ ਜੇ ਕਿਤੇ ਸਾਨੂੰ ਹੁਣੇ ਕਿਸੇ ਚੀਜ਼ ਦੀ ਲੋੜ ਪੈ ਜੇ ਨਾ, ਤੇ ਤੁਹਾਡੀ ਜੇਬ ਚੋਂ 10 ਰੁਪਈਏ ਨਹੀਂ ਨਿਕਲਣੇ ਹੈਗੇ।
ਉਹ ਮੈਨੂੰ ਤੇ ਸਾਬੇ ਤੇ ਮਾਣ ਨੀ। ਮੈਨੂੰ ਥੋੜੀ ਪਤਾ ਵੀ ਆਹ ਟਾਈਮ ਆਊਗਾ ਕਿ ਉਹਨੇ ATM ਵੀ ਕਢਾ ਲੈਣਾ ਮੇਰੀ ਜੇਬ ਤੋਂ।
ਤੁਹਾਨੂੰ ਉਦੋਂ ਨਹੀਂ ਪਤਾ ਲੱਗਣ ਡਿਆ ਹੈਗਾ ਵੀ ਜਦੋਂ ਅਗਲੇ ਨੇ ਬਾਹਰੋਂ ਬਾਹਰ ਲੱਖ ਰੁਪਈਆ ਉਹਨੂੰ ਸਕੂਟਰੀ ਦਾ ਪਾਤਾ ਤੇ ਕੀ ਉਹ ਕੀ ਕੀ ਨਹੀਂ ਕਰ ਸਕਦਾ।
ਮੈਨੂੰ ਤਾਂ ਆਪ ਹੈਰਾਨੀ ਆਉਂਦੀ।
ਤੁਹਾਨੂੰ ਹਜੇ ਵੀ ਨਹੀਂ ਉਹਦੀ ਸਮਝ ਆਈ। ਅੱਖਾਂ ਖੋਲੋ ਹੁਣ ਹੀ, ਆਪਣੀਆਂ ਅੱਖਾਂ ਖੋਲ ਲੋ। ਆ ਜਾਗੋ ਮਿੱਟੀ ਜੇ ਚ ਨਾ ਤੁਰੇ ਫਿਰੋ। ਅਜੇ ਬੜਾ ਕੁਛ ਹੋਣਾ ਵਾ ਇੱਥੇ। ਅਜੇ ਤੇ ਅਗਲੀ ਨੇ ਕੱਲਾ ATM ਹੀ ਫੜਿਆ ਆ।
ਕਿੰਨੇ ਚਾਅ ਹੈਗਾ ਏ। ਚੱਲ ਸਾਬੇ ਦੇ ਘਰ ਦੀ ਆਊਗੀ, ਚੱਲ ਸਾਡੇ ਘਰ ਚ ਰੌਣਕ ਲੱਗੂਗੀ। ਇਹ ਤੇ ਆਉਂਦਿਆਂ ਸਾਰੀ ਵੇਖ ਲੈਂਦੇ, ਤਹਿਸ ਨਹਿਸ ਕਰਕੇ ਰੱਖ ਛੱਡਿਆ ਸਭ ਕੁਝ ਘਰ ਦਾ।
ਆ ਰੌਣਕ ਹੀ ਲਾਈ ਆ। ਆਹੋ, ਤਹਿਸ ਨਹਿਸ ਕਾਹਦਾ ਲਾ ਕੇ ਰੱਖਤਾ ਉਹਨੇ। ਮੇਲਾ ਲਾਈ ਰੱਖਦੀ ਅਗਲੀ 24 ਘੰਟੇ। ਕਦੀ ਉਧਰੋਂ ਆਉਂਦਾ ਕੋਈ ਕੋਈ ਗੱਲ ਹੋ ਜਾਂਦੀ, ਉਧਰੋਂ ਆਈਏ ਤੇ ਕੋਈ ਗੱਲ ਹੋ ਜਾਂਦੀ ਹੈ। ਰੌਣਕ ਬੜੀ ਸੋਹਣੀ ਲਾਈ ਉਹਨੇ।
ਉਹ ਭਰਾਵਾ, ਇਹੋ ਜਿਹੀ ਰੌਣਕ ਕਿਸੇ ਘਰ ਨਾਲ ਆਏ ਰੱਬ। ਆ ਰੌਣਕ ਵਾ, ਇਹ ਤੇ 24 ਘੰਟੇ ਕਲਾ ਰਹਿੰਦੀ ਆ। ਤੇ ਕਲਾ ਤੈਨੂੰ ਪਤਾ ਕਿੰਨੀ ਮਾੜੀ ਹੁੰਦੀ ਆ, ਬਹੁਤ ਚੰਗਾ ਨੀ ਲੱਗਦਾ ਬੰਦੇ ਨੂੰ।
ਆਹੋ ਤੇ ਹੋਰ ਕੀ ਆ। ਚੱਲ ਛੱਡ ਪਰੇ, ਵੇਖੀ ਜਾਊਗੀ ਜੋ ਹੋਊਗੀ।
ਆ ਵੇ ਸਰ੍ਹਾਣੇ ਸਾਰਾ ਨਾ ਫਟਿਆ ਗਰਿਆ ਪਿਆ। ਕਿਤੇ ਇਹ ਨਹੀਂ ਹੈ ਕਿ ਜੇ ਚਾਦਰ ਦਿੱਤੀ ਕੱਢ ਕੇ ਗਰਮ ਤੇ ਸ਼ਾਟ ਵੀ ਨਾਲ ਦੇ ਦੀ, ਬੰਦਾ ਉਹ ਵੀ ਨਾਲ ਦੇ ਚੜਾ ਲੇ ਤੇ ਸੋਹਣੇ ਲੱਗਦਾ। ਮੇਰਾ ਤੇ ਨਾ ਕੰਮ ਨੂੰ ਜੀਅ ਨਹੀਂ ਕਰਨ ਡਿਆ। ਮੈਨੂੰ ਟੈਨਸ਼ਨ ਹੀ ਬੜੀ ਪਈ ਆ ਕਿ ਮੈਂ ਕਹਿ ਦਿੱਤਾ ਵਾ ਨਾ ਮਾਤਾ ਨੂੰ ਕਿ ਸਾਬਾ ਕਹਿਣ ਡਿਆ ਕਿ ATM ਪੰਮ ਨੂੰ ਦੇ ਦਿਓ, ਪਰ ਜੇ ਕਿਤੇ ਮਾਤਾ ਨੇ ਫੋਨ ਲਾ ਲਿਆ ਨਾ ਸਾਬੇ ਨੂੰ, ਉਹਨੇ ਕਿਤੇ ਕਹਿ ਦਿੱਤਾ ਨਾ ਕਿ ਮੈਂ ਨਹੀਂ ਕਿਹਾ, ਤੇ ਮੇਰੀ ਬੇਇੱਜ਼ਤੀ ਬੜੀ ਹੋਣੀ ਆ। ਸਮਝਾਇਆ ਤਾਂ ਮੈਂ ਮਾਤਾ ਨੂੰ ਤਾਂ ਚੰਗੀ ਤਰ੍ਹਾਂ ਹੀ ਆ ਕਿ ਮੰਮੀ ਹਿਸਾਬ ਕਿਤਾਬ ਰੱਖਣ ਵਾਸਤੇ ਸਾਬੇ ਨੇ ਮੈਨੂੰ ਕਿਹਾ ਵਾ, ਆਪਣਾ ਤਾਂ ਮੈਂ ਨਾਮ ਨਹੀਂ ਲਿਆ। ਪਰ ਹੁਣ ਪਤਾ ਨਹੀਂ ਕੀ ਕਰਦੀ ਹੈ। ਡਈ ਤੇ ਹੈਗੀ, ਮੈਨੂੰ ਲੱਗਦਾ ਭਾਜੀ ਨਾਲ ਗੱਲੀਂ ਲੱਗੀ ਤੇ ਹੈਗੀ। ATM ਇਹਨੇ ਕਿੱਥੋਂ ਦੇਣਾ ਛੇਤੀ, ਇਹਨਾਂ ਦੇ ਵੀ ਹਿੱਕ ਤੇ ਸੱਪ ਲੇਟਣਾ ਵਾ। ਇੰਨੇ ਚਿਰਾਂ ਦਾ ਸਭ ਕੁਛ ਸਾਂਭ ਕੇ ਬੈਠੇ, ਤੇ ਜੇ ਹੁਣ ATM ਮੰਗ ਲਿਆ ਤੇ ਵੇਖੀ ਕਿੱਦਾਂ ਇਹਨਾਂ ਨੂੰ ਗਸ਼ ਪੈ ਪੈ ਜਾਣੀ ਦੋਵਾਂ ਜੀਆਂ ਨੂੰ। ਇਹ ਵੀ ਮੈਡਮ ਗਿੱਝੀ ਹੈ ਨਾ ਆਪਣੀ ਮਰਜ਼ੀ ਕਰਨੀ, ਜਦੋਂ ਜੀ ਕਰਦੇ ਆ 10 ਰੁਪਈਆਂ ਦੀ ਚੀਜ਼ ਵੀ ਲਿਆਉਣੀ ਆ ਤੇ ATM, ਚਲੋ ATM, ਸਾਰਾ ਖਾਤਾ ਤੇ ਇਹ ਖਾਲੀ ਕਰ ਦਿੰਦੇ ਆ। ਪਰ ਜਿਹੜੇ ਹਿਸਾਬ ਨਾਲ ਹੁਣ ਮੈਂ ਮਾਤਾ ਨੂੰ ਕਿਹਾ ਵਾ ਨਾ, ਮੈਨੂੰ ਲੱਗਦਾ ਮਾਤਾ ATM ਲੈ ਕੇ ਆਊਗੀ। ਜੇ ਮੈਂ ਕਿਤੇ ਕਹਿ ਦਿੰਦੀ ਨਾ ਕਿ ਮੰਮੀ ਮੈਂ ਕਹਿਣ ਡਈ, ਫਿਰ ਨਹੀਂ ਇਹਨੇ ਮੰਨਣਾ, ਆਪਣੇ ਪੁੱਤ ਦੀ ਗੱਲ ਮੰਨਦੀ ਆ। ਚੱਲ ਸਾਬੇ ਦਾ ਫੋਨ ਕਿਹੜਾ ਹਲੇ ਆਉਣ ਡਿਆ ਵਾ। ਜੇ ਆਊਗਾ ਵੀ ਫੋਨ ਤੇ ਮਾਤਾ ਦੀ ਮੈਂ ਗੱਲ ਨਹੀਂ ਕਰਾਉਣੀ, ਤੇ ਇੱਕ ਦੋ ਦਿਨਾਂ ਤੱਕ ਉਹਨੂੰ ਚੇਤਾ ਭੁੱਲ ਜਾਣਾ। ਨਾਲੇ ਤਾਂ ਮੈਂ ਹਿਸਾਬ ਦਊਂਗੀ ਸਹੀ ਸਹੀ ਇੱਕ ਦੋ ਦਿਨ, ਤੇ ਆਪੇ ਵੇਖੀ ਉਹਨੂੰ ਮੇਰੇ ਤੇ ਕਿੱਦਾਂ ਯਕੀਨ ਹੋ ਜਾਣਾ। ਜੋ ਵੀ ਰੇਤ ਬਜਰੀ ਲੈ ਕੇ ਆਉਣੀ ਆ, ਸਾਰਾ ਹਿਸਾਬ ਮੈਂ ਕਰੂੰਗੀ ਨਾ ਜਾ ਕੇ ਦੁਕਾਨ ਤੇ। ਇਹ ਕੀ ਪਤਾ ਕਿਹੜੇ ਹਿਸਾਬ ਨਾਲ ਇਹਨਾਂ ਨੇ ਹਿਸਾਬ ਕਰਨਾ। ਬਾਅਦ ਚ ਤੇ ਪੰਮ ਤੇਰੇ ਕੋਲ ਹੀ ATM ਰਹਿਣਾ ਵਾ। ਹਲੇ ਤੂੰ ਨਵਾਂ ਨਵਾਂ ਹਿਸਾਬ ਜਿਹੜਾ ਨਾ ਸਾਬੇ ਨੂੰ ਹਿਸਾਬ ਨਾਲ ਹੀ ਦਵੀਂ ਆਪਣੇ ਨਾਲ, ਤੇ ਸਾਰਾ ਹਿਸਾਬ ਮੈਂ ਹੀ ਦਊਂਗੀ। ਉਹ ਤੋਂ ਬਾਅਦ 2-4 ਹਜ਼ਾਰ ਦਾ ਵਾਧਾ ਘਾਟਾ ਹੋ ਵੀ ਜਾਇਆ ਕਰੂ ਤੇ ਕੋਈ ਗੱਲ ਨਹੀਂ। ਉਹ ਤੇ ਮੈਂ ਹੀ ਕਿਹਾ ਕਰਨਾ 1000 ਦੀ ਚੀਜ਼ ਆਉਂਦੀ, ਮੈਂ ਕੋਲ 1500 ਦੀ ਆਉਂਦੀ, ਹੋਰ ਕੀ ਹੈ। ਵੇਖੋ ਹੁਣ, ਵੇਖਾਂ ਭਲਾ ਮੰਮੀ ਨੇ ATM ਲਿਆ ਵਾ ਕਿ ਨਹੀਂ ਲਿਆ। ਜੇ ਲਿਆ ਹੋਊਗਾ ATM ਤਾਂ ਮਾਤਾ ਕੋਲ ਲੈ ਕੇ ਰੱਖ ਹੀ ਲੈਂਦੀ ਹਾਂ।
ਮੰਮੀ ਬੈਠੇ ਜੇ?
ਆਪ ਹਮ ਬੈਠੀ ਹਾਂ।
ਠੀਕ ਆ, ਠੀਕ ਆ। ਚਾਹ ਬਣਾਵਾਂ ਘੁੱਟ, ਪੀਣੀ ਆ?
ਨਹੀਂ, ਚਾਹ ਨੂੰ ਜੀ ਜਿਹਾ ਨਹੀਂ ਕਰਨ ਡਿਆ ਹੁਣ ਸਗੋਂ।
ਅੱਛਾ, ਤੇ ਮੰਮੀ ਉਹ ਕੀਤੀ ਗੱਲ ਭਾਜੀ ਨਾਲ ATM ਬਾਰੇ?
ਬੈਠੀ। ਆਹੋ ਪੰਮ, ATM ਬਾਰੇ ਗੱਲ ਤੇ ਕੀਤੀ।
ਠੀਕ ਆ, ਤੇ ਫਿਰ ਕੀ ਆਂਦੇ, ਮਿਲ ਗਿਆ ਕਿ ਨਹੀਂ?
ਹਾਂ, ਕਹਿਣਾ ਉਹਨੇ ਕੀ, ਦੇਤਾ ATM।
ਅੱਛਾ, ਦੇ ਦਿੱਤਾ ATM?
ਹਾਂ। ਹਮ।
ਮੈਂ ਨਹੀਂ ਆਖਣ, ਮੈਂ ਕਿਹਾ ਮੰਮੀ ਨੇ ਦੱਸਿਆ ਨਹੀਂ ਕੁਛ।
ਦੱਸਣਾ ਕੀ ਸੀ ਪੰਮ, ਸ਼ੁਰੂ ਤੋਂ ਤੇ ਵੇ ਵੱਡਾ ਹੀ ਕਰਦਾ ਰਿਹਾ ਸਾਰੇ ਇੱਧਰ ਲੈਣ ਦੇਣ ਸਾਰੇ, ਤੇ ਹੁਣ ਸ਼ਾਬੇ ਨੇ ਇੱਕਦਮ ਕਹਿ ਦਿੱਤਾ ਕਿ ATM ਦੇ ਦੇ। ਚਲੋ ਉਹਨੇ ਕਿਹੜਾ ਵਿੱਚੋਂ ਕੁਛ ਵਰਤਣਾ ਕਰਨਾ ਸੀ। ਤੇ ਇਹ ਆ ਕਿ ਨਾ ਜਿਹੜਾ ਕਿ ਬੰਦਾ ਚੀਜ਼ ਲਿਆਵੇ, ਹੁਣ ਮਿਸਤਰੀ ਡਏ ਹੁਣੇ ਤੇ ਪੁੱਤ ਤੂੰ ਘੜੀ ਘੜੀ ਸਕੂਟਰੀ ਲੈ ਕੇ ਜਾਣਾ, ਤੇ ਮਿਸਤਰੀਆਂ ਕਹਿਣਾ ਲੈ ਨਹੁੰ ਧੀ ਕੱਲ ਆਈ ਤੇ ਇਹਨੂੰ ਗਾੜੀ ਲਾਤਾ, ਤੂੰ ਘਰ ਬੈਠਾ।
ਮੰਮੀ ਮੈਂ ਤੇ ਆਪ ਡਈ ਆ, ਮੈਨੂੰ ਤੁਹਾਡੇ ਨਾਲੋਂ ਵੱਧ ਟੈਨਸ਼ਨ ਪਈ ਆ। ਤੁਹਾਨੂੰ ਪਤਾ ਮੈਂ ਤੇ ਇਹੋ ਜਿਹੇ ਹਿਸਾਬ ਕਿਤਾਬਾਂ ਨੂੰ ਮੰਨਦੀ ਨਹੀਂ ਆ।
ਆ ਲੈ ਖੜਕਾ ਸਾਂਭ ਲਾ।
ਸਾਂਭਣਾ ਮੈਂ ਕੀ ਆ, ਮੇਰਾ ਤੇ ਜੀ ਨਾ ATM ਵੱਲ ਵੇਖ ਕੇ ਮੈਨੂੰ ਟੈਨਸ਼ਨ ਪੈ ਜਾਂਦੀ।
ਹਾਂ।
ਤੁਹਾਨੂੰ ਪਤਾ ਫਿਰ ਵੀ ਇਹ ਚ ਪੈਸਾ ਹੁੰਦਾ ਸੌ, ਤੇ ਬੰਦਾ ਏਦਾਂ ਹਿਸਾਬ ਕਿਤਾਬ ਕਰੂੰਗੀ ਤੇ ਮੈਂ ਦੱਸ ਕੀ ਕਰਾਂ ਤੇ ਕੀ ਨਾ ਕਰਾਂ।